ਮਾਤਾ ਜੀ, ਮਾਤਾ ਗੰਗਾ ਜੀ ਪਹਿਲੇ ਗਏ, ਬਹੁਤ ਵਧੀਆ ਵਧੀਆ ਪਦਾਰਥ ਤਿਆਰ ਕੀਤੇ, ਗੋਲੀਆਂ ਨੂੰ ਨਾਲ ਲਿਆ, ਸੇਵਾਦਾਰਾਂ ਨੂੰ ਨਾਲ ਲਿਆ, ਰਥਾਂ ਤੇ ਚੜ੍ਹ ਕੇ ਗਏ। ਤੇ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਨੇ ਕਹਿ ਦਿੱਤਾ, ਵਚਨ ਕਰਤਾ ਕਿ ਇਹ ਗੁਰੂ ਕਿਆਂ ਨੂੰ ਕਿਧਰੋਂ ਭਾਜੜ ਪੈ ਗਈ। ਜਦੋਂ ਪ੍ਰਸ਼ਾਦਾ ਲੈ ਕੇ ਕੋਲ ਗਏ ਮਾਤਾ ਜੀ, ਮਾਤਾ ਗੰਗਾ ਜੀ, ਤੇ ਬਾਬਾ ਜੀ ਉਹਨਾਂ ਨੇ ਇਹ ਵੀ ਬਚਨ ਕਰਤਾ ਕਿ ਇਹ ਪ੍ਰਸ਼ਾਦਾ ਅਸੀਂ ਨਹੀਂ ਛਕ ਸਕਦੇ, ਕਿਉਂਕਿ ਇਹ ਇੱਕ ਸੇਵਾਦਾਰ ਦੇ, ਇੱਕ ਘਾਹ ਖੋਤਣ ਵਾਲੇ ਦੇ ਪ੍ਰਸ਼ਾਦਾ ਛਕਣ ਲਾਇਕ ਹੈ। ਇਤਨੇ ਚੰਗੇ ਪਦਾਰਥ ਅਸੀਂ ਨਹੀਂ ਛਕ ਸਕਦੇ। ਨਾਰਾਜ਼ ਹੋ ਕੇ ਆਏ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆ ਕੇ ਦੱਸਿਆ, ਫਿਰ ਬੇਨਤੀ ਕੀਤੀ, ਫਿਰ ਸਤਿਗੁਰਾਂ ਨੇ ਤਰੀਕਾ ਦੱਸਿਆ ਕਿ ਇਸ ਤਰੀਕੇ ਦੇ ਨਾਲ ਤੁਸੀਂ ਭਾਵ ਨਿਮਰਤਾ ਦੇ ਵਿੱਚ ਜਾਣਾ। ਫਿਰ ਆਪ ਮਾਤਾ ਜੀ, ਮਾਤਾ ਗੰਗਾ ਜੀ ਨੇ ਕਣਕ ਪੀਸ ਕੇ ਆਟਾ ਤਿਆਰ ਕੀਤਾ, ਫਿਰ ਆਪ ਪ੍ਰਸ਼ਾਦਾ ਤਿਆਰ ਕੀਤਾ, ਮਿੱਸਾ ਪ੍ਰਸ਼ਾਦਾ ਲੈ ਕੇ ਗੰਢਾ ਲੱਸੀ ਲੈ ਕੇ ਫਿਰ ਗਏ, ਫਿਰ ਜਾ ਕੇ ਪ੍ਰਸ਼ਾਦਾ ਛਕਾਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰਦੁਆਰਾ ਦਿੱਲੀ ਦੇ ਵਿੱਚ ਹੈ ਜੀ, ਜੋ ਕਿ ਮਜਨੂੰ ਟਿੱਲਾ ਕਿਹਾ ਜਾਂਦਾ ਹੈ। ਇਹ ਮਜਨੂੰ ਟਿੱਲਾ ਗੁਰਦੁਆਰਾ ਹੈ। ਇਹ ਮਜਨੂੰ ਟਿੱਲਾ ਗੁਰਦੁਆਰਾ ਹੈ ਜੋ ਦਿੱਲੀ ਦੇ ਵਿੱਚ ਸੁਸ਼ੋਭਿਤ ਹੈ।
ਫਿਰ ਬ੍ਰਹਮ ਗਿਆਨੀ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਨੇ ਅੱਗੋਂ ਪ੍ਰਸ਼ਾਦਾ ਆ ਕੇ ਲਿਆ ਕਿ ਮਾਤਾ ਜੀ, ਆਪ ਜੀ ਨੇ ਬੜਾ ਖਿਆਲ ਰੱਖਿਆ ਆਪਣੇ ਸੇਵਕ ਦਾ, ਆਪਣੇ ਪੁੱਤਰ ਦਾ।
ਵਾਹਿਗੁਰੂ ਜੀ, ਆਪ ਦਰਸ਼ਨ ਕਰੋ ਜੀ। ਇਹ ਦਿੱਲੀ ਦੇ ਵਿੱਚ ਗੁਰਦੁਆਰਾ ਹੈ ਮਜਨੂੰ ਟਿੱਲਾ ਸਾਹਿਬ ਜੀ, ਜੋ ਕਿ ਦਿੱਲੀ ਦੇ ਵਿੱਚ ਸੁਸ਼ੋਭਿਤ ਹੈ।
ਮੈਨੂੰ ਬਹੁਤ ਭੁੱਖ ਲੱਗੀ ਸੀ, ਆਪ ਜੀ ਪ੍ਰਸ਼ਾਦਾ ਲੈ ਕੇ ਗਏ।
ਇਹ ਮਜਨੂੰ ਟਿੱਲਾ ਹੈ ਗੁਰਦੁਆਰਾ। ਵਾਹਿਗੁਰੂ ਜੀ, ਇਹ ਗੁਰਦੁਆਰਾ ਮਜਨੂੰ ਟਿੱਲਾ ਹੈ।
ਇਹ ਹੈ ਨਿਮਰਤਾ। ਨਿਮਰਤਾ ਦੇ ਵਿੱਚ ਸਾਨੂੰ ਸਾਰਾ ਕੁਝ ਪ੍ਰਾਪਤ ਹੁੰਦਾ, ਨੀਵੇਂ ਹੋ ਕੇ ਅਸੀਂ ਸਾਰਾ ਕੁਝ ਲੈ ਸਕਦੇ।
ਇਹ ਮਜਨੂੰ ਟਿੱਲਾ ਹੈ ਗੁਰਦੁਆਰਾ ਜੀ। ਇਹ ਗੁਰਦੁਆਰਾ ਮਜਨੂੰ ਟਿੱਲਾ ਹੈ, ਦਿੱਲੀ ਦੇ ਵਿੱਚ ਹੈ, ਜੋ ਕਿ ਦਿੱਲੀ ਦੇ ਵਿੱਚ ਸੁਸ਼ੋਭਿਤ ਹੈ।
ਫਿਰ ਵਾਰ ਦਿੱਤਾ ਕਿ ਐਸਾ ਯੋਧਾ, ਐਸਾ ਮਹਾਬਲੀ ਆਪ ਜੀ ਦੇ ਘਰ ਪੈਦਾ ਹੋਏ,
ਮਜਨੂੰ ਟਿੱਲਾ ਗੁਰਦੁਆਰਾ ਹੈ। ਇਹ ਪੁਰਾਣੀ ਖੂਹੀ ਹੈ, ਪੁਰਾਤਨ ਖੂਹੀ ਹੈ।
ਮਹਾਨ ਆਤਮਾ ਹੋਵੇ,
ਇਸ ਵਿੱਚ ਜਲ ਹਲੇ ਵੀ ਟੂਟੀਆਂ ਰਾਹ ਮੋਟਰ ਲਗਾ ਕੇ ਕੱਢਿਆ ਗਿਆ ਹੈ।
ਜਿਹੜਾ ਸਾਰੇ ਹੀ ਮੁਗਲਾਂ ਦੇ ਸਿਰ ਢਾਹੇ,
ਇਹ ਸਾਹਮਣੇ
ਗੁਰਤਾ ਗੱਦੀ ਪ੍ਰਾਪਤ ਹੋਈ,
ਟੂਟੀਆਂ ਲੱਗੀਆਂ ਹਨ, ਜੋ ਕਿ ਜਲ ਸੰਗਤਾਂ ਛਕਦੀਆਂ ਹਨ ਤੇ ਉਹਨਾਂ ਦੇ ਦੁੱਖ ਦਲਿੱਦਰ ਦੂਰ ਹੁੰਦੇ ਹਨ।
ਜੋ ਤਲਵਾਰਾਂ ਧਾਰਨ ਕਰਨ। ਫਿਰ ਬ੍ਰਹਮ ਗਿਆਨੀ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਦੇ ਸਾਰੇ ਬਚਨ ਪੂਰੇ ਹੋ ਗਏ।
ਇਹ ਬਹੁਤ ਪੁਰਾਣੀ ਪੁਰਾਤਨ ਖੂਹੀ ਹੈ।
ਭਾਈ ਸਾਹਿਬ ਭਾਈ ਗੁਰਦਾਸ ਜੀ ਇਹ ਵੀ ਬਚਨ ਕਰਦੇ ਨੇ, ਤਨ ਭੰਜਨ ਗੁਰ ਸੂਰਮਾ ਪਰ ਜੋਧਾ ਸਭ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਸਬਸਕ੍ਰਾਈਬ ਔਰ ਕਮੈਂਟ ਵੀ ਕਰਿਆ ਕਰੋ।
ਪਰਉਪਕਾਰੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਇੱਥੇ ਆਪਣੇ ਪਰਿਵਾਰ ਦੇ ਚਰਨ ਪਾਏ,
ਆਪ ਕਮੈਂਟ ਨਹੀਂ ਕਰਦੇ, ਜ਼ਰੂਰ ਕਰਿਆ ਕਰੋ, ਤਾਂ ਕਿ ਆਪ ਜੀ ਦੇ ਕਮੈਂਟ ਕਰਨ ਦੇ ਨਾਲ ਹੀ ਅਸੀਂ ਅੱਗੇ ਹੋਰ ਵਧਾਂਗੇ।
ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਵੀ ਕੱਲ੍ਹ ਮਨਾਇਆ ਸੀ। ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਕੀਤੀ, ਪ੍ਰਸੰਨ ਕੀਤਾ ਤੇ ਐਸੀ ਮਹਾਨ ਦਾਤ ਪ੍ਰਾਪਤ ਹੋਈ, ਸਾਰਾ ਕੁਝ ਪ੍ਰਾਪਤ ਕਰ ਲਿਆ ਮਾਤਾ ਜੀ, ਮਾਤਾ ਗੰਗਾ ਜੀ।
ਆਪ ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।